ਜ਼ਿਲ੍ਹਾ tarntaran ਦੇ ਸਰਹੱਦੀ ਪਿੰਡ ਡੱਲ ਦੇ ਕਿਸਾਨਾਂ ਤੇ ਬੜੀ ਬਣੀ ਵੱਡੀ ਮੁਸੀਬਤ, ਟੁੱਟ ਗਿਆ ਸੂਆ ਅਤੇ ਡੁੱਬ ਗਈ ਕਈ ਏਕੜ ਫਸਲ। ਇਸ ਮੌਕੇ ਤੇ ਕਿਸਾਨਾਂ ਵੱਲੋਂ ਬਾਰ-ਬਾਰ ਫੋਨ ਕਰਨ ਤੇ ਵੀ ਕੋਈ ਵੀ ਅਧਿਕਾਰੀ ਸਾਰ ਲੈਣ ਨਹੀਂ ਪਹੁੰਚਿਆ। ਇਸ ਸੰਬੰਧੀ ਜਦੋਂ ਨਹਿਰੀ ਪਟਵਾਰੀ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਮੈਂ ਜੇਈ ਸਾਹਿਬ ਦੀ ਡਿਊਟੀ ਅਤੇ ਬੇਲਦਾਰਾਂ ਦੀ ਡਿਊਟੀ ਲਗਾ ਦਿੱਤੀ ਹੈ, ਪਰ ਇੱਥੇ ਮੌਕੇ ਤੇ ਪਹੁੰਚੇ ਪੱਤਰਕਾਰਾਂ ਨਾਲ ਨੇ ਜਦੋਂ ਕਿਸਾਨਾਂ ਨਾਲ ਗੱਲਬਾਤ ਕੀਤੀ ਗਈ, ਉਹਨਾਂ ਕਿਹਾ ਕਿ ਇੱਥੇ ਕੋਈ ਵੀ ਸਰਕਾਰੀ ਅਧਿਕਾਰੀ ਸਾਰ ਲੈਣ ਨਹੀਂ ਆਇਆ। ਤੇ ਜਦੋਂ ਇਸ ਸੰਬੰਧੀ ਗੱਲਬਾਤ ਪਟਵਾਰੀ ਸਾਹਿਬ ਨਾਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਅਸੀਂ ਇਸ ਸੰਬੰਧੀ ਜੇਈ ਸਾਹਿਬ ਦੀ ਡਿਊਟੀ ਲਗਾ ਦਿੱਤੀ ਹੈ, ਪਰ ਜਦੋਂ ਜੇਈ ਜੇਈ ਸਾਹਿਬ ਦੇ ਨਾਲ ਗੱਲ ਕਰਨੀ ਚਾਹੀ ਫੋਨ ਤੇ ਤਾਂ ਉਹਨਾਂ ਦਾ ਵਾਰ-ਵਾਰ ਫੋਨ ਬਿਜੀ ਅਤੇ ਨੈਟਵਰਕ ਖੇਤਰ ਤੋਂ ਬਾਹਰ ਆ ਰਿਹਾ ਸੀ। ਬਾਕੀ ਤੁਸੀਂ ਖੁਦ ਹੀ ਸੁਣੋ। ਜੀ ਕੀ ਨਾਂ ਵੀਰ ਜੀ?
ਮੇਰਾ ਨਾਮ ਸੁਖਦੇਵ ਸਿੰਘ ਹੈ।
ਕੀ ਮੁਸ਼ਕਲ ਹੈ ਤੇ ਪਿੰਡ ਕਿਹੜਾ?
ਪਿੰਡ ਡੱਲ।
ਕੀ ਮੁਸ਼ਕਲ ਆ?
ਮੁਸ਼ਕਲ ਇਹ ਆ ਵੀ ਆ ਨਾ ਦਲੇਰੀ ਅ, ਪਿੰਡ ਤੋਂ ਸੂਆ ਰੁੜਿਆ ਹੋਇਆ ਇਕੱਤਰ ਸੌ ਦੀ ਪੈਲੀ ਦੇ ਵਿੱਚੋਂ। ਸਵੇਰੇ ਗਿਆਰਾਂ ਵਜੇ ਦਾ ਆਪਣਾ ਇਹ ਪਟਵਾਰੀ ਸਾਹਿਬ ਨੂੰ ਫੋਨ ਕੀਤਾ ਹੋਇਆ ਹੈ, ਇਹਦੀ ਵੀਡੀਓ ਵੀ ਬਣਾ ਕੇ ਪਾਈ ਹੋਈ ਆ ਵੀ ਸੂਆ ਇਹ ਬੰਦ ਕੀਤਾ ਜਾਵੇ। ਸਾਡੀਆਂ ਛਿਆਂ ਬਾਈਕਾਂ ਦੇ ਵਿੱਚ ਪਾਣੀ ਜਿਹੜਾ ਇਹ ਘਰਾਂ ਦੇ ਵਿੱਚ ਵੜਿਆ ਪਿਆ ਵਾ। ਛੇ ਛੇ ਸੱਤ ਸੌ ਕਿੱਲੇ ਦੇ ਵਿੱਚ ਪਾਣੀ ਜਿਹੜਾ ਆ ਪਰੂੰਬਲਾਂ ਤੇ ਚੜਿਆ ਹੋਇਆ ਝੋਨੇ ਦੇ ਪਾਣੀ। ਉੱਤੋਂ ਮੀਂਹ ਦੀ ਮੁਸ਼ਕਲ ਆ ਵੀ ਇੱਕ ਤਾਂ ਮੀਂਹ ਦੀ ਮਾਰ ਪੈ ਗਈ, ਇੱਕ ਸੂਆ ਮਗਰੋਂ ਬੰਦ ਹੋਣ ਕਾਰਨ ਕਰਕੇ ਧਾਨੇ ਤੇ ਪਾਣੀ ਜ਼ਿਆਦਾ ਹੋਣ ਦਾ ਕਾਰਨ ਕਰਕੇ ਸਵੇਰ ਦਾ ਇਹ ਰੁੜਿਆ ਹੋਇਆ ਏ ਤੇ ਕਿਸੇ ਮਾਲਾ ਅਧਿਕਾਰੀ ਨੇ ਆ ਕੇ ਇਹਦੀ ਸਾਰ ਨਹੀਂ ਲਈ, ਕੋਈ ਸੂਏ ਨੂੰ ਮਾਲਾ ਇਹਨੂੰ ਬੰਨਣ ਦੀ ਕੋਸ਼ਿਸ਼ ਨਹੀਂ ਕੀਤੀ, ਨਾ ਸੂਆ ਇਹ ਬੰਦ ਕਰਨ ਦੀ ਕੋਸ਼ਿਸ਼ ਕੀਤੀ ਆ, ਕਿਉਂਕਿ ਪਾਣੀ ਇਹ ਇਸ ਵੇਲੇ ਆ ਕੇ ਵੇਖ ਸਕਦੇ ਆ ਵੀ ਸਾਡੀਆਂ ਛਿਆਂ ਬਾਈਕਾਂ ਦੇ ਵਿੱਚ ਫਿਰ ਰਿਹਾ ਪਾਣੀ। ਕੋਈ ਇਹਦਾ ਮਾਲਾ ਕਿਸੇ ਨੇ ਸਾਰ ਨਹੀਂ ਲਈ ਵੀ ਇਹਦਾ ਸੂਆ ਬੰਨ੍ਹ ਹੀ ਦਈਏ, ਚਾਹੇ ਇਹਨੂੰ ਪਾਣੀ ਦਾ ਮਲਕੇ ਇਹਦਾ ਆਪਣਾ ਬੰਦ ਕਰ ਦਈਏ।
ਕਿੰਨੇ ਕੁ ਕਿੱਲਿਆਂ ਨੂੰ ਜਿਹੜਾ ਇਹ ਪਾਣੀ ਮਾਰ ਪਾਉਂਦਾ?
ਇਹ ਮਤਲਬ ਕਿ ਪੰਜ ਛੇ ਸੌ ਕਿੱਲੇ ਦੇ ਵਿੱਚ ਪਾਣੀ ਜਿਹੜਾ ਇਹ ਫੈਲ ਗਿਆ ਹੋਇਆ ਏ। ਬਾਕੀ ਇਹ ਆ ਵੀ ਜਿਹੜਾ ਝੋਨਾ ਜਿਹੜਾ ਜਿੱਥੋਂ ਉੱਚਾ ਹੋਇਆ ਉਹਦਾ ਨੁਕਸਾਨ ਨਹੀਂ ਕੋਈ, ਤੇ ਦੂਜਾ ਜਿਹੜਾ ਅੱਗੇ ਜਾ ਕੇ ਨੁਕਸਾਨ ਪਿੰਡ ਦੇ ਲਾਗੇ ਜਿਹੜਾ ਉਹ ਬਹੁਤ ਜ਼ਿਆਦਾ ਇਹਨੇ ਕਰਤਾ ਹੈਗਾ, ਪਾਣੀ ਇੱਕ ਡੁੱਬ ਗਿਆ ਹੈਗਾ ਪਿੰਡ ਦੇ ਲਾਗੇ, ਬਹੁਤ ਜ਼ਿਆਦਾ ਮਾਲਾ ਨੁਕਸਾਨ ਇਹਨੇ ਕਰਤਾ।
ਕੀ ਮੰਗ ਕਰਦੇ ਹੋ?
ਇੱਥੋਂ ਆਪਾਂ ਮੰਗ ਇਹੋ ਹੀ ਆ ਕਿ ਇਹਨੂੰ ਸਵੇਰ ਦਾ ਵੇਖਿਆ ਜਾਂਦਾ ਜਾਂ ਇਹਨੂੰ ਸੂਏ ਨੂੰ ਬੱਧਾ ਜਾਂਦਾ ਜਾਂ ਇਹਨੂੰ ਬੰਦ ਕੀਤਾ ਜਾਂਦਾ ਤੇ ਸਾਡਾ ਨੁਕਸਾਨ ਹੋਣ ਤੋਂ ਬਚਾਅ ਹੋ ਸਕਦਾ ਹੈ। ਹਾਲੇ ਵੀ ਪਾਣੀ ਜਿਹੜਾ ਆ ਫੁੱਲ ਦਾ ਫੁੱਲ ਹੀ ਆ ਰਿਹਾ ਹੈ। ਦਿਨੇ ਗਿਆਰਾਂ ਵਜੇ ਦੀ ਮਤਲਬ ਕਿ ਇਹਦੀ ਖਬਰ ਪਾਈ ਹੋਈ ਆ, ਪਰ ਇਹਦਾ ਕੋਈ ਕਿਸੇ ਨੇ ਸਾਰ ਨਹੀਂ ਲਈ ਆ ਕੇ।
ਹਾਂਜੀ, ਕੀ ਨਾਂ ਜੀ?
ਗੁਰਨਾਮ ਸਿੰਘ।
ਕਿਹੜਾ ਪਿੰਡ?
ਡੱਲ,
ਜ਼ਿਲ੍ਹਾ?
ਜ਼ਿਲ੍ਹਾ tarntaran.
ਕੀ ਮੁਸ਼ਕਲ ਆ?
ਮੁਸ਼ਕਲ ਇਹ ਆ ਵੀ ਸੂਆ ਗਿਆਰਾਂ ਵਜੇ ਦਾ ਰੁੜਿਆ ਹੈ ਤੇ ਪੰਜ ਛੇ ਸੌ ਕਿੱਲੇ 'ਚ ਪਾਣੀ ਫਿਰ ਗਿਆ ਤੇ ਛੀਆਂ ਬਈਕਾਂ ਦੇ ਵਿੱਚ ਪਾਣੀ ਤੁਰਿਆ ਫਿਰਦਾ ਤੇ ਕਿਸੇ ਆਣ ਕੇ ਅੱਜ ਤੱਕ ਨਹੀਂ ਆਵਾਜ਼ ਪੁੱਛੀ ਸਾਡੀ।
ਅਧਿਕਾਰੀਆਂ ਨੂੰ ਕਾਲ ਕੀਤੀ ਜਾਂ ਮਿਲੇ ਉਹਨਾਂ ਨੂੰ?
ਹਾਂ, ਨਾ ਘਰ ਨੂੰ ਕਿਸੇ ਕੋਲ ਕੀਤੀ ਹੈ ਕੀਤੀ ਇਹਨਾਂ ਮੁੰਡਿਆਂ ਨੇ ਤੇ ਉਹਨਾਂ ਕੋਲ ਜਵਾਬ ਦਿੱਤਾ ਪਟਵਾਰੀ ਨੇ, ਨਾ ਮੇਰੇ ਵਾਸੀ ਨਹੀਂ ਕੋਈ ਤੇ।
ਕੀ ਉਹਨਾਂ ਕਿਹਾ? ਅੱਛਾ, ਕਿਹਦੀ ਜ਼ਿੰਮੇਵਾਰੀ ਹੁੰਦੀ ਹੈ?
ਹਾਂ, ਜ਼ਿੰਮੇਵਾਰੀ ਤਾਂ ਨਹਿਰੀ ਪਟਵਾਰੀ ਦੀ ਆ, ਜਿਹੜਾ ਨਹਿਰ ਦਾ ਪਟਵਾਰੀ ਆ, ਜ਼ਮੀਨ ਸਾਰੀ ਉਹਦੇ ਵਾਸਤੇ ਆ।
ਅੱਛਾ, ਕੀ ਮੰਗ ਕਰਦੇ ਆ?
ਮੰਗ ਇਹ ਆ ਵੀ ਆਣ ਕੇ ਸੂਆ ਬੱਧਾ ਜਾਵੇ ਤੇ ਪਿੱਛੋਂ ਭੁੱਚਰੋਂ ਇਹਨੂੰ ਬੰਦ ਕਰਕੇ ਡਰੇਨ 'ਚ ਪਾਣੀ ਛੱਡਿਆ ਜਾਵੇ।
ਬਾਕੀ ਹੁਣ ਇਹ ਦੇਖਣਾ ਹੋਏਗਾ ਕਿ ਕਦੋਂ ਤੱਕ ਸੰਬੰਧਿਤ ਮਹਿਕਮਾ ਇਹਨਾਂ ਕਿਸਾਨਾਂ ਦੀ ਸਾਰ ਲੈਂਦਾ ਹੈ। ਉਧਰ ਪਟਵਾਰੀ ਸਾਹਿਬ ਨੇ ਵੀ ਕਿਹਾ ਕਿ ਪਿੱਛੋਂ ਸੂਏ ਦੇ ਵਿੱਚੋਂ ਪਾਣੀ ਬੰਦ ਕਰਵਾ ਦਿੱਤਾ ਗਿਆ ਹੈ।
ਉਹਦੇ ਵਿੱਚ ਹੋਣਾ ਸੀ ਦੂਜੇ ਚ ਮੰਮੀ।
ਵਿਸ਼ੇਸ਼ ਰਿਪੋਰਟ ਜਗਜੀਤ ਸਿੰਘ Dall, Dall.
ਚਲੋ ਠੀਕ ਹੈ।
ਇਹ ਉੱਥੋਂ ਆਇਆ
ਆਹ
ਕਨਫਰਮ ਆ।
ਪੱਕਾ ਤੇ।